ਹੈਲੋ। ਆ ਜਾ, ਆ ਜਾ। ਸਾਡੇ ਕੇ ਚੂੜੀਆਂ ਰੋਡ ਜਗ੍ਹਾ। ਪੱਕੋ ਕੇ ਪੱਕੇ ਹੋਏ।
ਕੋਈ ਗੱਲ ਨਹੀਂ। ਬਾਹਰ ਆ ਗਏ 5-7 ਮਿੰਟ ਤੱਕ।
ਜੀ ਸਰ, ਆਪਣਾ ਨਾਂ ਤੇ ਤੁਸੀਂ ਕਿਹੜੇ ਨਗਰ ਤੇ ਆਏ ਹੋ ਤੇ ਡੇਰਾ ਬਾਬਾ ਨਾਨਕ ਪਹੁੰਚੇ ਹੋ, ਕਿਸ ਮਕਸਦ ਵਾਸਤੇ ਪਹੁੰਚੇ ਹੋ, ਉਹ ਜਾਣਕਾਰੀ ਜੀ।
ਮਹਾਰਾਸ਼ਟਰ ਸਿੱਖ ਐਸੋਸੀਏਸ਼ਨ ਵੱਲੋਂ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਵੱਖ-ਵੱਖ ਸੰਸਥਾਵਾਂ, Federation of Bombay Motor Transport Operator, Bombay Transport Cooperative Consumer Society, Supreme Council of Navi Mumbai Gurdwaras, Lions Club of West Coast, Jat ਸਮਾਜ ਤੇ ਕਈ ਵਿਅਕਤੀਗਤ ਜਿਹੜੇ ਟਰਾਂਸਪੋਰਟਰ ਸਨ, ਗੱਡੀਆਂ ਵਾਲੇ ਸਨ, ਇਹਨਾਂ ਨੇ ਬੜਾ ਵੱਡਾ ਯੋਗਦਾਨ ਪਾਇਆ ਤੇ ਲਗਭਗ ਅਸੀਂ 1 ਕਰੋੜ ਦੀ ਰਾਸ਼ੀ ਇਕੱਠੀ ਕੀਤੀ। ਉਹਦੇ ਬਾਅਦ ਪਦਮ ਸ਼੍ਰੀ ਸੰਤ ਬਾਬਾ ਸੇਵਾ ਸਿੰਘ ਜੀ ਦਾ ਮਾਰਗਦਰਸ਼ਨ ਲਿਆ ਤੇ ਸਾਰੀ ਸੇਵਾ ਉਹਨਾਂ ਦੇ ਮਾਰਗਦਰਸ਼ਨ ਤੇ ਉਹਨਾਂ ਦੀ ਗਾਈਡੈਂਸ ਦੇ ਅਨੁਸਾਰ ਚੱਲ ਰਹੀ ਹੈ। ਤੇ ਮੁੰਬਈ ਤੋਂ, ਨਵੀਂ ਮੁੰਬਈ ਤੋਂ ਸੰਗਤਾਂ ਇੱਥੇ ਪਹੁੰਚੀਆਂ ਹਨ ਤੇ ਅੱਜ ਅਸੀਂ ਡੇਰਾ ਬਾਬਾ ਨਾਨਕ ਪਹੁੰਚੇ ਹਾਂ ਤੇ ਉਨ ਪਰਿਵਾਰਾਂ ਕੋਲ ਪਹੁੰਚਾਂਗੇ, ਕਿਉਂਕਿ ਅੱਜ ਬਹੁਤ ਵੱਡੀ ਲੋੜ ਹੈ, ਜਿੱਦਾਂ ਕਿ ਡੀਜ਼ਲ ਦੇ ਮਾਧਿਅਮ ਵਿੱਚ ਇਹ ਸੇਵਾ ਹੋਏਗੀ, ਖਾਦ ਦੇ ਮਾਧਿਅਮ ਤੇ ਹੋਏਗੀ, ਪੈਸਟੀਸਾਈਡ ਦੇ ਮਾਧਿਅਮ ਤੇ ਹੋਏਗੀ ਤੇ ਚਾਰੇ ਦੇ ਮਾਧਿਅਮ ਤੇ ਹੋਏਗੀ। ਇਸ ਤੋਂ ਇਲਾਵਾ ਇੱਕ ਸਪੈਸ਼ਲ ਕਿੱਟ ਬਣਾਈ ਗਈ ਹੈ, ਜਿਹਦੇ 'ਚ ਇੱਕ ਬਲੈਂਕਟ ਹੈ, ਇੱਕ ਬੈੱਡ ਸ਼ੀਟ ਹੈ, ਦੋ ਪਿੱਲੋ ਹਨ ਵੂਲਨ, ਤੇ ਨਾਲ ਹੀ ਸ਼ਾਲ ਹੈ, ਲੋਈ ਹੈ ਤੇ ਘਰ ਦੇ ਬਰਤਨਾਂ ਦਾ ਸਮਾਨ ਹੈ, ਜਿਹੜਾ ਕਿ ਹੜ੍ਹ ਪੀੜਤਾਂ ਪਰਿਵਾਰਾਂ ਨੂੰ, ਲੋੜਵੰਦਾਂ ਨੂੰ ਪਦਮ ਸ਼੍ਰੀ ਸੰਤ ਬਾਬਾ ਸੇਵਾ ਸਿੰਘ ਜੀ ਦੇ ਮਾਰਗਦਰਸ਼ਨ ਅੰਦਰ ਦਿੱਤਾ ਜਾਏਗਾ। ਤੇ ਮੇਰੇ ਨਾਲ ਪੂਰੀ ਟੀਮ ਹੈ, ਸਰਦਾਰ ਦਲਜੀਤ ਸਿੰਘ ਬੱਲ, ਸਾਡੇ ਪ੍ਰਧਾਨ ਹਰਬੰਸ ਸਿੰਘ ਗਰੇਵਾਲ ਤੇ ਇੱਥੋਂ ਆਪਣਾ ਲਾਇਨਸ ਕਲੱਬ ਦੀ ਪ੍ਰਧਾਨ ਪ੍ਰੀਤੀ ਖੋਸਲਾ, ਬੰਟੀ ਐਡਵੋਕੇਟ ਮਾਨ, ਚਿਰਾਗ ਕੈਰੀਅਰ ਤੋਂ ਮਨਮੀਤ ਚੋਡਾ, ਏਕਤਾ ਖੋਸਲਾ, ਇਹ ਸਾਰੇ ਇੱਥੇ ਪਹੁੰਚੇ ਹਨ। ਤੇ ਕੱਲ੍ਹ ਅਸੀਂ 2 ਤਰੀਕ ਨੂੰ ਦੁਸਹਿਰਾ ਹੈ, ਅਸੀਂ ਆਪਣੇ ਘਰਾਂ 'ਚ ਨਹੀਂ ਮਨਾ ਰਹੇ, ਬਲਕਿ ਹੜ੍ਹ ਪੀੜਤਾਂ ਦੇ ਪਰਿਵਾਰਾਂ ਦੇ ਨਾਲ ਮਨਾਵਾਂਗੇ ਫਿਰੋਜ਼ਪੁਰ ਹਲਕੇ ਦੇ ਵਿੱਚ। ਤੇ ਜਦੋਂ ਤੱਕ ਪੰਜਾਬ ਪੈਰਾਂ ਤੇ ਖੜ੍ਹਾ ਹੋ ਚੁੱਕਿਆ ਹੈ, ਮੁੜ ਤੋਂ ਖੜ੍ਹਾ ਨਹੀਂ ਹੁੰਦਾ, ਸਾਡੀ ਇਹ ਸੇਵਾ ਨਿਰੰਤਰ ਚੱਲਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਟੀਮ ਜਿਹੜੀ ਅੱਜ ਪਹੁੰਚੀ ਹੈਗੀ ਹੜ੍ਹ ਪੀੜਤਾਂ ਦੀ ਮਦਦ ਵਾਸਤੇ, ਪਹੁੰਚੇ ਨੇ ਤੇ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਨਵੀਂ ਮੁੰਬਈ ਅਤੇ ਪੁਰਾਣੀ ਮੁੰਬਈ ਦੀ ਸਮੂਹ ਸੰਗਤ, ਜਿਵੇਂ ਭਾਈ ਮਲਕੀਤ ਸਿੰਘ ਜੀ ਬੱਲ, ਉਹਨਾਂ ਨੇ ਬੜੇ ਵਿਸਥਾਰ ਨਾਲ ਆਪਾਂ ਨੂੰ ਸਾਰਿਆਂ ਨੂੰ ਜਾਣਕਾਰੀ ਦਿੱਤੀ ਆ। ਸਾਰੀਆਂ ਸੁਸਾਇਟੀਆਂ ਨੇ ਇਕੱਤਰ ਹੋ ਕੇ ਜੋ ਸੰਗਤ ਦਾ ਤਿਲ ਫੁਲ ਹਿੱਸਾ ਜਿਹੜਾ ਇਕੱਤਰ ਕੀਤਾ ਸੀ, ਉਹਦੇ ਵਿੱਚੋਂ ਜਿਵੇਂ ਜਾਣਕਾਰੀ ਦਿੱਤੀ ਹੈ ਕਿ ਡੰਗਰਾਂ ਦੇ ਚਾਰੇ ਵਾਸਤੇ, ਬੀਜ ਵਾਸਤੇ, ਖਾਦਾਂ ਵਾਸਤੇ ਅਤੇ ਹੋਰ ਜੋ ਘਰੇਲੂ ਲੋੜੀਂਦਾ ਸਮਾਨ ਹੁੰਦਾ ਵਾ, ਉਹਦੇ ਵਾਸਤੇ ਸਾਰਾ ਜੋ ਖਰੀਦ ਕੇ ਅੱਜ ਅਸੀਂ ਹਲਕਾ ਡੇਰਾ ਬਾਬਾ ਨਾਨਕ ਦੇ ਅੰਦਰ ਪਹੁੰਚੇ ਹਾਂ, ਜਿੱਥੇ ਲਗਭਗ 11-12 ਲੱਖ ਦੇ ਕਰੀਬ ਜੋ ਡੀਜ਼ਲ ਦੀ ਜਿਹੜੀ ਸੇਵਾ ਵਾ, ਉਹ ਪੰਪ ਤੇ ਦੇ ਕੇ ਤੇ ਸਮੂਹ ਕਿਸਾਨਾਂ ਨੂੰ ਜਿਹੜਾ ਉਹ ਡੀਜ਼ਲ ਦੇ ਨਾਲ ਹੈਲਪ ਉਹਨਾਂ ਦੀ ਕੀਤੀ ਜਾਊਗੀ ਅਤੇ ਜੋ ਨਾਲ ਲਗਭਗ 8-9 ਲੱਖ ਦਾ ਚਾਰਾ ਜਿਹੜਾ ਵਾ ਉਹ ਲਿਆਂਦਾ ਗਿਆ ਵਾ ਪਿੰਡਾਂ ਵਿੱਚ ਵੰਡਣ ਵਾਸਤੇ। ਔਰ ਇਸ ਤੋਂ ਇਲਾਵਾ ਕੱਲ੍ਹ ਨੂੰ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਾਵਾਂਗੇ, ਜਿੱਥੇ ਕਾਫੀ ਪਿੰਡਾਂ ਦਾ ਨਿਰੀਖਣ ਕਰਕੇ ਲਗਭਗ 600 ਏਕੜ ਜਿਹੜੀ ਜ਼ਮੀਨ ਆ, ਉਹਨੂੰ ਬੀਜ ਅਤੇ ਖਾਦ ਜਿਹੜਾ ਵਾ ਉਹ ਇਹ ਮੁੰਬਈ ਦੀ ਸੰਗਤ ਵੱਲੋਂ ਦਿੱਤਾ ਜਾਊਗਾ। ਔਰ ਉਧਰਲੀ ਸਾਈਡ ਵੀ ਜਿਵੇਂ ਦੱਸਿਆ ਭਾਈ ਮਲਕੀਤ ਸਿੰਘ ਹੋਣਾਂ ਕਿ ਕੰਬਲ, ਭਾਂਡੇ ਔਰ ਹੋਰ ਜੋ ਲੋੜੀਂਦਾ ਸਮਾਨ ਹੁੰਦਾ ਘਰਾਂ ਦੇ ਵਿੱਚ, ਉਹ ਸਾਰਾ ਜਿਹੜਾ ਵਾ ਉੱਥੇ ਫਿਰੋਜ਼ਪੁਰ ਵਾਲੀ ਸਾਈਡ ਜਿਹੜਾ ਉਹ ਖੜਿਆ ਜਾਊਗਾ। ਡੇਰੇ ਬਾਬਾ ਨਾਨਕ ਵਾਲੀ ਸਾਈਡ ਡੀਜ਼ਲ ਅਤੇ ਇੱਥੇ ਜੋ ਡੰਗਰਾਂ ਦੇ ਚਾਰੇ ਦੀ ਜਿਹੜੀ ਸੇਵਾ ਅੱਜ ਕੀਤੀ ਜਾ ਰਹੀ ਆ। ਔਰ ਸਮੂਹ ਜਿੰਨੀਆਂ ਵੀ ਸਿੱਖ ਸੰਗਤਾਂ ਵਾ, ਉਹਨਾਂ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜਾ ਵੀ ਹੜ੍ਹ ਆਏ ਸੀ ਪਰਮੇਸ਼ਰ ਦੇ ਭਾਣੇ ਵਿੱਚ, ਉਹ ਸਹਿਯੋਗ ਕਰਦੇ ਆ ਪੰਜਾਬ ਨੂੰ ਮੁੜ ਪੈਰਾਂ ਤੇ ਖੜਾ ਕਰਨ ਲਈ ਸਹਿਯੋਗ ਕਰ ਰਹੀਆਂ ਵਾ। ਔਰ ਇਸੇ ਤਰੀਕੇ ਨਾਲ ਨਵੀਂ ਮੁੰਬਈ ਅਤੇ ਪੁਰਾਣੀ ਮੁੰਬਈ ਦੀ ਸੰਗਤ ਨੇ ਵੀ ਇਹੀ ਸਹਿਯੋਗ ਦੇ ਵਿੱਚ ਜਿਹੜਾ ਆਪਣਾ ਉਪਰਾਲਾ ਕੀਤਾ ਵਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਚੜ੍ਹਦੀ ਕਲਾ ਕਰਨ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣ, ਉਹਨਾਂ ਦੀਆਂ ਜੋ ਕਾਰੋਬਾਰਾਂ ਵਿੱਚ ਵਾਧੇ ਕਰਨ, ਤਾਂ ਜੋ ਸੰਗਤਾਂ ਜਿਹੜੀਆਂ ਇਸੇ ਤਰੀਕੇ ਦੇ ਨਾਲ ਜਿਹੜੀਆਂ ਸੇਵਾਵਾਂ ਉਹ ਕਰਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦੀ ਫਤਿਹ। ਮੈਂ ਰਿਤੂ ਖੋਸਲਾ, ਲਾਇਨਸ ਕਲੱਬ ਬੰਬੇ ਵੈਸਟ ਕੋਸਟ ਦੀ ਪ੍ਰੈਜ਼ੀਡੈਂਟ ਹਾਂ। ਅਸੀਂ ਬੰਬੇ ਤੋਂ ਆਏ ਹਾਂ। ਸਾਡੇ ਕਲੱਬ ਵੱਲੋਂ ਜਿੰਨੀ ਕੁ ਮਦਦ ਹੋ ਸਕਦੀ ਸੀ, ਅਸੀਂ ਵੱਧ ਚੜ੍ਹ ਕੇ ਕੀਤੀ ਹੈ। ਤੇ ਆਉਣ ਦੇ ਬਾਵਜੂਦ ਵੀ ਮੇਰੀ ਇਹੀ ਲੋਕਾਂ ਤੋਂ ਅਪੀਲ ਹੈ ਕਿ ਜਿੰਨੇ ਸਾਰੇ ਲੋਕੀ ਅੱਗੇ ਵੱਧ ਕੇ ਮਦਦ ਕਰ ਸਕਦੇ ਨੇ, ਅਸੀਂ ਇੱਕ ਪੰਜਾਬੀ ਹੋ ਕੇ ਪੰਜਾਬੀ ਨਾਲ ਖੜੇ ਹੋਵਾਂਗੇ, ਇਹੀ ਸਭ ਤੋਂ ਵੱਡੀ ਸਾਡੀ ਸ਼ਾਨ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜੇ ਪਿੱਛੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ।
ਆਇਓ ਆਇਓ ਗਾਂਹ ਆਇਓ। ਹੋ ਗਿਆ? ਇਹ ਹੋ ਨਹੀਂ ਗਿਆ ਜੇ।
ਹਾਂਜੀ, ਅੱਜ ਬੰਬੇ ਤੋਂ ਚੱਲ ਕੇ ਆਏ ਦੇ ਨੇ, ਸੇਵਾ ਕੀਤੀ ਹੈ ਡੇਰਾ ਬਾਬਾ ਨਾਨਕ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਧੰਨਵਾਦ ਕਰਦੇ ਹਾਂ ਬੰਬੇ ਸ਼ਹਿਰ ਵਾਲਿਆਂ ਦਾ, ਜਿਹੜੀ ਸੰਗਤਾਂ ਇੱਥੇ ਸੇਵਾ ਕਰਨ ਵਾਸਤੇ ਇਹਨਾਂ ਹੜ੍ਹ ਪੀੜਤਾਂ ਦੇ ਜੋ ਵੀ ਨੁਕਸਾਨ ਹੋਏ ਨੇ, ਉਹਨਾਂ ਨੂੰ ਤੇਲ ਪਾਉਣ ਵਾਸਤੇ ਆਏ ਨੇ। ਬਹੁਤ ਇਹਨਾਂ ਦਾ ਧੰਨਵਾਦ। ਗਾੜੀ ਸੰਗਤਾਂ ਦਾ, ਖਡੂਰ ਸਾਹਿਬ ਵਾਲਿਆਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਗਾੜੀ ਇਹਨਾਂ ਬੰਬੇ ਵਾਲੀਆਂ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੀ ਸੇਵਾ ਕਰ ਰਹੇ ਨੇ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ, ਮਿਹਰ ਭਰਿਆ ਹੱਥ ਰੱਖੇ। ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਸੋ ਨਿਹਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ, ਆਪ ਜੀ ਦੇ ਸੇਵਕ ਸ਼ਹਿਰ ਬੰਬੇ ਤੋਂ ਕਿਸਾਨਾਂ ਦੀ ਸੇਵਾ ਵਾਸਤੇ ਤੇਲ ਦੀ ਸੇਵਾ ਕਰ ਰਹੇ। ਪਾਤਸ਼ਾਹ ਕਿਰਪਾ ਕਰਨੀ, ਪਰਿਵਾਰਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਘਰੋਂ ਘਰੋਂ ਤੰਦਰੁਸਤੀ ਦੀਆਂ ਦਾਤਾਂ, ਨਾਮ ਦੀਆਂ ਦਾਤਾਂ, ਖੁਸ਼ੀਆਂ ਦੀਆਂ ਦਾਤਾਂ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ। ਇਸੇ ਤਰ੍ਹਾਂ ਸਿੱਖ ਪੰਥ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।